Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਆਪਾਂ ਅੱਜ ਤੁਹਾਡੇ ਲਈ ਘੈਂਟ ਜਿਹੀ ਵੀਡੀਓ ਲੈ ਕੇ ਆਏ ਹਾਂ, ਜਿਹੜੀ ਦੇ ਵਿੱਚ ਆਪਾਂ ਜਿਹੜਾ ਪਨੀਰ ਦਾ ਪਰਾਂਠਾ ਸਬਜ਼ੀਆਂ ਦੇ ਨਾਲ ਮਿਕਸ ਕਰਕੇ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਬਰਤਨ ਲੈ ਲਾਂਗੇ, ਉਹਦੇ ਵਿੱਚ ਆਪਾਂ ਆਟਾ ਲੈ ਲਾਂਗੇ ਇੱਕ ਕੱਪ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਤੋਂ ਬਾਅਦ ਆਪਾਂ ਉਹਦੇ ਵਿੱਚ ਜਿਹੜਾ ਧਨੀਏ ਦੇ ਪੱਤੇ ਹੁੰਦੇ ਨੇ, ਉਹਨਾਂ ਨੂੰ ਬਾਰੀਕ ਕੱਟ ਕੇ ਉਹ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਤੇਲ ਨੂੰ ਐਡ ਕਰ ਦਾਂਗੇ। ਤੇਲ, ਘਿਓ ਕੁਛ ਵੀ ਤੁਸੀਂ ਐਡ ਕਰਨਾ ਚਾਹੁੰਦੇ ਹੋ, ਤੁਸੀਂ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਟੇਬਲ ਸਪੂਨ ਸੂਜੀ ਦਾ ਸੂਜੀ ਦਾ ਐਡ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਨ ਵੀ ਐਡ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤੇ ਆਪਣਾ ਪਰੌਂਠਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਬਣ ਕੇ ਤਿਆਰ ਹੋਊਗਾ। ਤੇ ਸੂਜੀ ਨਾਲ ਥੋੜ੍ਹਾ ਜਿਹਾ ਇਹਦੇ ਵਿੱਚ ਕਰੰਚ ਆ ਜਾਊਗਾ, ਬੇਸਨ ਦਾ ਇਹਦੇ ਵਿੱਚ ਟੇਸਟ ਬਹੁਤ ਹੀ ਸੋਹਣਾ ਲੱਗੂਗਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਉਹਦੇ ਵਿੱਚ ਇੱਕ ਟੇਬਲ ਸਪੂਨ ਸਪੂਨ ਅਗੇਨ ਤੋਂ ਆਪਾਂ ਇਹਦੇ ਵਿੱਚ ਘਿਓ ਦਾ ਐਡ ਕਰ ਲਾਂਗੇ, ਆਇਲ ਦਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਪ੍ਰੋਪਰ ਐਨ, ਜਿਵੇਂ ਜਿੰਨਾ ਕੁ ਆਪਾਂ ਇਹਦੇ ਵਿੱਚ ਆਇਲ ਨੂੰ ਚੰਗੀ ਤਰੀਕੇ ਨਾਲ ਮਿਕਸ ਜਿੰਨਾ ਚਿਰ ਹੁੰਦਾ ਨਹੀਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੁੰਨਣਾ ਹੈਗਾ, ਮਤਲਬ ਤੁਸੀਂ ਉਸ ਜਿੰਨੀ ਕੁ ਤੁਹਾਨੂੰ ਵਾਟਰ ਦੀ ਨੀਡ ਆ, ਉਸ ਹਿਸਾਬ ਨਾਲ, ਆਪਣੇ ਹਿਸਾਬ ਨਾਲ, ਆਟੇ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਵਾਟਰ ਐਡ ਕਰਕੇ ਇਹ ਆਟੇ ਨੂੰ ਆਪਣੇ ਜਿਹੜਾ ਡੋ ਹੈ ਇਹਦਾ ਤੁਸੀਂ ਡੋ ਲਗਾ ਲਿਓ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਗੁੰਨ ਲਿਓ। ਆਪਾਂ ਇਹਨੂੰ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਗੁੰਨਤਾ ਸੀ। ਚਲਦੇ ਚਲਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਛੱਡ ਕੇ ਜਾਇਓ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਰੱਖਾਂਗੇ ਸਾਈਡ ਤੇ। ਦੂਸਰੀ ਸਾਈਡ ਆਪਾਂ ਜਿਹੜੀ ਵੈਜੀਟੇਬਲ ਦੀ ਸਟਫਿੰਗ ਆ ਉਹ ਤਿਆਰ ਕਰਾਂਗੇ। ਉਹਨੂੰ ਤਿਆਰ ਕਰਨ ਵਾਸਤੇ ਆਪਾਂ ਜਿਹੜਾ ਬੋਇਲਡ ਆਲੂ ਹੈ ਇੱਕ ਉਹ ਲੈ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਵਨ ਫੋਰਥ ਕੱਪ ਪਨੀਰ ਦਾ ਲੈ ਲਿਆ ਸੀਗਾ ਕ੍ਰਸ਼ ਕੀਤਾ ਹੋਇਆ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਸ਼ਿਮਲਾ ਮਿਰਚ ਆ ਉਹ ਲਈ ਸੀ। ਤੇ ਉਸ ਤੋਂ ਬਾਅਦ ਗਾਜਰ ਬਾਰੀਕ ਕੱਟੀ ਹੋਈ ਉਹ ਲਈ ਸੀ। ਤੇ ਓਨੀਅਨ ਮਤਲਬ ਪਿਆਜ਼ ਲਿਆ ਸੀ, ਪਿਆਜ਼ ਤੋਂ ਬਾਅਦ ਹਰੀ ਮਿਰਚ ਲਈ ਸੀ। ਤੇ ਉਸ ਤੋਂ ਬਾਅਦ ਆਪਾਂ ਧਨੀਏ ਦੇ ਬਰੀਕ ਕੱਟੇ ਹੋਏ ਧਨੀਆ ਐਡ ਕਰਾਂਗੇ, ਨਮਕ ਐਡ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਲਾਲ ਮਿਰਚ ਹੁੰਦੀ ਆ ਉਹ ਐਡ ਕਰਾਂਗੇ। ਤੇ ਉਸ ਤੋਂ ਬਾਅਦ ਧਨੀਆ ਪਾਊਡਰ ਵੀ ਇਹਦੇ ਵਿੱਚ ਐਡ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਐਡ ਕਰਾਂਗੇ ਭੁੰਨਿਆ ਹੋਇਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤਾਂ ਕਿ ਆਪਣੀ ਸਟਫਿੰਗ ਬਿਲਕੁਲ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਮਸਾਲੇ ਨੇ ਜਿਹੜੇ ਸਾਰੇ ਮਿਕਸ ਹੋ ਜਾਣ ਤੇ ਵੈਜੀਟੇਬਲਸ, ਪਨੀਰ, ਆਲੂ ਸਾਰੇ ਇੱਕ ਜਾਨ ਬਣ ਜਾਣ। ਤੇ ਇਹਦੇ ਆਪਾਂ ਮਿਕਸਚਰ ਪ੍ਰੋਪਰ ਇਸ ਹਿਸਾਬ ਦੇ ਨਾਲ ਤਿਆਰ ਕਰ ਲਵਾਂਗੇ। ਤੇ ਇਹਦੇ ਮਿਕਸਚਰ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਐਵੇਂ ਹੀ ਮਿਕਸ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਮਿਕਸਚਰ ਇਹ ਹੋ ਗਿਆ ਰੈਡੀ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜਿਹੜਾ ਆਪਾਂ ਨੇ ਆਟੇ ਦਾ ਡੋ ਤਿਆਰ ਕੀਤਾ ਸੀਗਾ, ਉਹਦਾ ਲਵਾਂਗੇ ਆਪਾਂ ਪੇੜਾ ਤਾਂ ਕਿ ਆਪਾਂ ਜਿਹੜੇ ਪਰੌਂਠਾ ਉਹ ਬਣਾ ਸਕੀਏ ਆਪਣਾ। ਤੇ ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਤੇ ਸਬਸਕ੍ਰਾਈਬ ਜੇਕਰ ਹੁਣ ਤੱਕ ਨਹੀਂ ਕੀਤਾ ਚੈਨਲ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਡੋ ਹੈਗਾ ਉਹਨੂੰ ਆਪਾਂ ਰੋਲ ਕਰ ਲਾਂਗੇ, ਮਤਲਬ ਵੇਲ ਲਾਂਗੇ, ਰਾਊਂਡ ਰਾਊਂਡ ਸ਼ੇਪ ਦੇ ਵਿੱਚ ਆਪਾਂ ਉਹਨੂੰ ਵੇਲ ਲਾਂਗੇ ਚੰਗੀ ਤਰੀਕੇ ਦੇ ਨਾਲ ਤਾਂ ਕਿ ਉਹਦੇ ਵਿੱਚ ਆਪਾਂ ਸਟਫਿੰਗ ਜਿੰਨੀ ਕੁ ਪਾਉਣੀ ਆ ਉਸ ਹਿਸਾਬ ਨਾਲ ਆਪਾਂ ਉਹਦੇ ਵਿੱਚ ਸਟਫਿੰਗ ਐਡ ਕਰ ਸਕੀਏ। ਤੇ ਹੁਣ ਆਪਾਂ ਉਹਦੇ ਵਿੱਚ ਸਟਫਿੰਗ ਨੂੰ ਪਾ ਦਾਂਗੇ। ਸਟਫਿੰਗ ਨੂੰ ਪਾ ਕੇ ਆਪਾਂ ਥੋੜ੍ਹਾ ਜਿਹਾ ਉਹਨੂੰ ਫੈਲਾ ਦਾਂਗੇ ਤਾਂ ਕਿ ਕਿਉਂਕਿ ਆਪਾਂ ਜਿਹੜਾ ਪਰੌਂਠਾ ਹੈ ਨਾ ਉਹਨੂੰ ਆਪਾਂ ਨੇ ਮਤਲਬ ਸ਼ੇਪ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਤੁਸੀਂ ਇਹਨੂੰ ਰਾਊਂਡ ਵੀ ਬਣਾ ਸਕਦੇ ਹੋ। ਮਤਲਬ ਆਪਾਂ ਇਹਨੂੰ ਜਿਹੜੇ ਚਾਰ ਖੁੰਝਾਂ ਵਾਲਾ ਪਰੌਂਠਾ ਕਹਿੰਦੇ ਨੇ ਪੰਜਾਬੀ ਦੇ ਵਿੱਚ ਕਹਿੰਦੇ ਆ, ਹਾਂ ਘਰ ਦੇ ਵਿੱਚ ਬੱਚੇ ਵੀ ਕਹਿੰਦੇ ਆ ਅਸੀਂ ਤਾਂ ਚਾਰ ਖੁੰਝਾਂ ਖੁੰਝਾਂ ਵਾਲਾ ਪਰੌਂਠਾ ਖਾਣਾ ਜਾਂ ਤਿੰਨ ਖੁੰਝਾਂ ਵਾਲਾ ਖਾਣਾ, ਆਪਾਂ ਇਹ ਚਾਰ ਖੁੰਝਾਂ ਵਾਲਾ ਪਰੌਂਠਾ ਹੀ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਾਰੀ ਸਾਈਡ ਤੋਂ ਚੰਗੇ ਤਰੀਕੇ ਦੇ ਨਾਲ ਬੰਦ ਕਰ ਲਾਂਗੇ, ਚੰਗੇ ਤਰੀਕੇ ਦੇ ਨਾਲ ਇਹਨੂੰ ਫੋਲਡ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵੇਲ ਲਵਾਂਗੇ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੇ ਨੇ, ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਲਈ ਹੁਣ, ਮੈਂ ਪਹਿਲਾਂ ਵਿੱਚ ਦੀ ਥੋੜ੍ਹਾ ਜਿਹਾ ਗੈਪ ਪਾਤਾ ਸੀ, ਬਟ ਹੁਣ ਆਪਾਂ ਡੇਲੀ ਅਪ ਟੂ ਡੇਟ ਤੁਹਾਡੇ ਨਾਲ ਰਹਿੰਦੇ ਹਾਂ ਤੇ ਡੇਲੀ ਆਪਾਂ ਕੋਈ ਨਾ ਕੋਈ ਵੀਡੀਓ ਜ਼ਰੂਰ ਪਾਉਂਦੇ ਆਂਗੇ। ਥੋੜ੍ਹਾ ਜਿਹਾ ਟਾਈਮ ਹੋਣ ਤੋਂ ਬਾਅਦ ਮੈਂ ਤੁਹਾਨੂੰ ਪ੍ਰੋਪਰ ਟਾਈਮਿੰਗ ਵੀ ਦੱਸੂੰਗੀ ਵੀ ਹਾਂ, ਡੇਲੀ ਕਿਹੜੇ ਟਾਈਮ ਵੀਡੀਓ ਆਊਗੀ। ਫਿਲਹਾਲ ਮੇਰਾ ਟਾਈਮ ਉੱਪਰ ਨੀਚੇ ਚੱਲ ਰਿਹਾ, ਕਦੇ ਪਹਿਲਾਂ ਆ ਜਾਂਦੀ ਹੈ ਵੀਡੀਓ ਤੇ ਕਦੇ ਬਾਅਦ ਦੇ ਵਿੱਚ ਆ ਜਾਂਦੀ ਹੈ, ਪਰ ਡੇਲੀ ਵੀਡੀਓ ਅਪਲੋਡ ਜ਼ਰੂਰ ਕਰਦੀ ਹਾਂ ਮੈਂ। ਤੁਸੀਂ ਮੇਰੀ ਡੇਲੀ ਵੀਡੀਓ ਨੂੰ ਜ਼ਰੂਰ ਚੈੱਕ ਆਊਟ ਕਰਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਰੌਂਠਾ ਉਹਨੂੰ ਤਵੇ ਦੇ ਉੱਤੇ ਇੱਕ ਮੀਡੀਅਮ ਹੀਟ ਦੇ ਉੱਤੇ ਪਕਾਵਾਂਗੇ, ਕਿਉਂਕਿ ਜਿੰਨੀ ਵੀ ਆਪਾਂ ਮੱਧਮ ਮੱਧਮ ਜੀ ਧੀਮੀ ਧੀਮੀ ਜੀ ਹੀਟ ਦੇ ਨਾਲ ਆਪਾਂ ਬਣਾਉਣੇ ਆ ਨਾ ਪਰੌਂਠਾ, ਉਨਾ ਹੀ ਜ਼ਿਆਦਾ ਉਹਦੇ ਵਿੱਚ ਟੇਸਟ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦੀ ਸਾਈਡ ਕਰ ਦੇਵਾਂਗੇ ਚੇਂਜ। ਸਾਈਡ ਚੇਂਜ ਕਰਨ ਤੋਂ ਬਾਅਦ ਦੂਸਰੀ ਸਾਈਡ ਤੋਂ ਵੀ ਆਪਾਂ ਸੇਮ ਉਸੇ ਪ੍ਰੋਸੈਸ ਰਾਹੀਂ ਇਹਨੂੰ ਪਕਾਵਾਂਗੇ ਮੀਡੀਅਮ ਹੀਟ ਦੇ ਉੱਤੇ। ਤੇ ਇਹਨੂੰ ਪਕਾਉਣ ਦੇ ਹੋਏ ਜਦੋਂ ਦੂਸਰੀ ਸਾਈਡ ਤੋਂ ਆਪਾਂ ਫਿਰ ਚੇਂਜ ਕਰ ਦਾਂਗੇ। ਚੇਂਜ ਕਰਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਇਹਨੂੰ ਚੰਗੀ ਤਰੀਕੇ ਦੇ ਨਾਲ ਸੇਕ ਲਵਾਵਾਂਗੇ। ਤੇ ਉੱਪਰ ਆਪਾਂ ਜਿਹੜਾ ਆਇਲ ਲਗਾਉਣਾ, ਤੁਸੀਂ ਆਇਲ ਲਗਾਉਣਾ, ਦੇਸੀ ਘਿਓ ਲਗਾਉਣਾ, ਕੁਛ ਵੀ, ਤੁਸੀਂ ਉਹ ਦੋ ਦੋਨੋਂ ਸਾਈਡ ਤੇ ਚੰਗੇ ਤਰੀਕੇ ਦੇ ਨਾਲ ਲਾ ਦਿਓ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਦੋਨੋਂ ਸਾਈਡ ਤੋਂ ਫਰਾਈ ਕਰ ਦਿਓ। ਤੇ ਜਿਹੜੇ ਆਪਣੇ ਮਿਕਸ ਵੈਜੀਟੇਬਲ ਤੇ ਪਨੀਰ ਵਾਲਾ ਜਿਹੜਾ ਸਟੱਫ ਪਰੌਂਠਾ, ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤਦ ਤੱਕ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।